ਪੰਜਾਬ ਦੇ ਪਿੰਡਾਂ ਵਿੱਚ ਲਾਲ ਲਕੀਰ ਦੇ ਦਾਇਰੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਉਹਨਾਂ ਦੇ ਘਰਾਂ ਅਤੇ ਜ਼ਮੀਨਾਂ ਦੇ ਮਾਲਕਾਨਾ ਹੱਕ ਦੇਣ ਦੇ ਲਈ ਕੇਂਦਰ ਸਰਕਾਰ ਵੱਲੋਂ ਇੱਕ ਸਕੀਮ ਸ਼ੁਰੂ ਕੀਤੀ ਗਈ ਸੀ, ਜਿਸ ਦਾ ਫਾਇਦਾ ਪੰਜਾਬ ਤੋਂ ਬਿਨਾਂ ਹੋਰ ਕਈ ਸੂਬੇ ਲੈ ਰਹੇ ਹਨ। ਪਰ ਪੰਜਾਬ ਸਰਕਾਰ ਪੰਜਾਬ ਵਿੱਚ ਕੋਝੀ ਰਾਜਨੀਤੀ ਦੇ ਚੱਲਦੇ ਇਸ ਸਕੀਮ ਨੂੰ ਪੂਰਨ ਤੌਰ ਤੇ ਲਾਗੂ ਨਹੀਂ ਕਰ ਰਹੀ, ਜਿਸ ਦੇ ਚੱਲਦੇ ਮੁੱਖ ਮੰਤਰੀ ਦੇ ਹਲਕੇ ਧੂਰੀ ਵਿੱਚ ਭਾਜਪਾ ਵੱਲੋਂ ਇਸ ਸਕੀਮ ਨੂੰ ਲਾਗੂ ਕਰਨ ਦੇ ਲਈ ਐਸਡੀਐਮ ਧੂਰੀ ਨੂੰ ਮੰਗ ਪੱਤਰ ਦਿੱਤਾ ਗਿਆ ਅਤੇ ਨਾਲ ਹੀ ਧੂਰੀ ਸ਼ਹਿਰ ਦੀਆਂ ਸਮੱਸਿਆ ਸੰਬੰਧੀ ਵੀ ਐਸਡੀਐਮ ਨੂੰ ਜਾਣੂ ਕਰਵਾਇਆ ਗਿਆ।
ਦੇਖੋ, ਜਿਹੜੀ ਅ, ਕੇਂਦਰ ਸਰਕਾਰ ਹੈ, ਉਹਨੇ ਜਦੋਂ ਦੇਖਿਆ ਕਿ ਪਿੰਡਾਂ ਦੇ ਵਿੱਚ ਜਿਹੜੇ ਲੋਕ ਲਾਲ ਲਕੀਰ ਦੇ ਅੰਦਰ ਰਹਿੰਦੇ ਆ, ਉਹਨਾਂ ਨੂੰ ਪਿਛਲੇ ਸੱਤਰ ਪਝੱਤਰ ਸਾਲਾਂ ਤੋਂ ਆਜ਼ਾਦੀ ਤੋਂ ਬਾਅਦ ਉਹ ਵਿਚਾਰੇ ਦਰ-ਦਰ ਧੱਕੇ ਖਾਂਦੇ ਆ, ਉਹਨਾਂ ਨੂੰ ਆਪਣੇ ਘਰਾਂ ਦੇ ਕਾਗਜ਼ਾਤ ਨਹੀਂ ਮਿਲ ਰਹੇ, ਉਹਨਾਂ ਦੀ ਰਜਿਸਟਰੀਆਂ ਨਹੀਂ ਮਿਲ ਰਹੀਆਂ ਤੇ ਮਾਲਕਾਨਾ ਹੱਕ ਨਹੀਂ ਮਿਲ ਰਹੇ। ਉਹਦੇ ਵਾਸਤੇ ਦੋ ਹਜ਼ਾਰ ਇੱਕੀ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਯੋਜਨਾ ਚਲਾਈ ਗਈ ਕਿ ਜਿਹੜੀ ਇਹ ਪਿੰਡਾਂ ਦੇ ਵਿੱਚ ਲਾਲ ਲਕੀਰ ਦੇ ਅੰਦਰ ਲੋਕ ਰਹਿੰਦੇ ਆ, ਉਹਨਾਂ ਨੂੰ ਉਹਨਾਂ ਦੇ ਘਰਾਂ ਦਾ ਮਾਲਕਾਨਾ ਹੱਕ ਦਿੱਤਾ ਜਾਵੇ। ਅਪ੍ਰੈਲ ਦੋ ਹਜ਼ਾਰ ਇੱਕੀ ਤੋਂ ਇਹ ਯੋਜਨਾ ਚੱਲਦੀ ਆ ਰਹੀ ਹੈ ਤੇ ਉਹਨਾਂ ਨੂੰ ਰਜਿਸਟਰੀਆਂ ਦਿੱਤੀਆਂ ਜਾਂਦੀਆਂ ਨੇ, ਕਾਗਜ਼ਾਤ ਦਿੱਤੇ ਜਾਂਦੇ ਨੇ ਤੇ ਬਹੁਤ ਸਾਰੇ ਡਿਸਪਿਊਟਾਂ 'ਚੋਂ ਕਾਗਜ਼ਾਤ ਮਿਲਣ ਤੋਂ ਬਾਅਦ ਉਹ ਲੋਕ ਨਿਕਲੇ ਆਉਂਦੇ ਆ ਤੇ ਲੋਨ ਲੈਣ ਦੀ ਫੈਸਿਲਿਟੀ ਮਿਲਦੀ ਹੈ। ਉਸ ਤੋਂ ਇਲਾਵਾ ਜਿਹੜੀਆਂ ਸੈਂਟਰ ਦੀਆਂ ਯੋਜਨਾਵਾਂ ਚੱਲਦੀਆਂ, ਆਵਾਸ ਯੋਜਨਾ ਜਾਂ ਹੋਰ ਯੋਜਨਾਵਾਂ ਚੱਲਦੀਆਂ ਨੇ, ਉਹ ਬੰਦਾ ਲੈ ਸਕਦਾ ਹੈ। ਉਹ ਤੋਂ ਇਲਾਵਾ ਕਿਤੇ ਵੇਚ ਕੇ ਹੋਰ ਪ੍ਰਾਪਰਟੀ ਲੈ ਸਕਦਾ। ਐਡੀ ਵੱਡੀ ਯੋਜਨਾ ਚਲਾਈ ਗਈ, ਪਰ ਬੜਾ ਅ, ਦੁੱਖ ਹੁੰਦਾ ਹੈ ਕਿ ਪੰਜਾਬ ਸਰਕਾਰ ਸਿਰਫ ਇੱਕ ਕੋਝੀ ਰਾਜਨੀਤੀ ਕਰਕੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵਧੀਆ ਸਕੀਮ ਲੈ ਕੇ ਆਈ ਹੈ ਤੇ ਆਪਾਂ ਉਹ ਪੰਜਾਬ ਦੇ ਵਿੱਚ ਇੰਪਲੀਮੈਂਟ ਇਸ ਗੱਲ ਕਰਕੇ ਨਹੀਂ ਕਰਨੀ ਕਿਉਂਕਿ ਕਿਤੇ ਨਾ ਕਿਤੇ ਕੇਂਦਰ ਸਰਕਾਰ ਦਾ ਨਾਮ ਹੋ ਜਾਂਦਾ। ਤੇ ਅੱਜ ਤਿੰਨ ਸਾਲ ਦੇ ਕਰੀਬ ਉਹ ਯੋਜਨਾ ਚੱਲਦੀ ਨੂੰ ਹੋ ਗਿਆ। ਆਪਣੇ ਨਾਲ ਲੱਗਦੇ ਸੂਬਿਆਂ ਦੇ ਵਿੱਚ, ਹਰਿਆਣੇ ਦੇ ਵਿੱਚ, ਬਾਕੀ ਸੂਬਿਆਂ ਦੇ ਵਿੱਚ ਟੋਟਲ ਸੌ ਪਰਸੈਂਟ ਲੋਕਾਂ ਨੂੰ ਜਿਹੜੇ ਲਾਲ ਲਕੀਰ ਦੇ ਅੰਦਰ ਰਹਿੰਦੇ ਆ, ਉਹਨਾਂ ਨੂੰ ਘਰਾਂ ਦੇ ਮਾਲਕਾਨਾ ਹੱਕ ਮਿਲ ਚੁੱਕੇ ਆ, ਪਰ ਆਪਣੇ ਵਾਲੇ ਲਿਚ ਗੜਿੱਚੀਆਂ ਕਰ ਰਹੇ। ਅੱਜ ਐਸਡੀਐਮ ਸਾਹਿਬ ਨੂੰ ਵੀ ਮੈਂ ਕਹਿ ਰਿਹਾ ਸੀ ਕਿ ਆਪਣੇ ਟੋਟਲ ਫੰਡਿੰਗ, ਕਿਉਂਕਿ ਸੈਂਟਰਲ ਸੈਕਟਰ ਸਕੀਮ ਹੈ ਇਹ, ਟੋਟਲ ਫੰਡਿੰਗ ਕੋਈ ਇਹਦੇ ਵਿੱਚ ਰੇਸ਼ੋ ਨਹੀਂ ਹੈ ਸਟੇਟ ਗਵਰਨਮੈਂਟ ਦੇ ਨਾਲ, ਟੋਟਲ ਫੰਡਿੰਗ ਸੈਂਟਰ ਗਵਰਨਮੈਂਟ ਕਰ ਰਹੀ ਹੈ ਇਸ ਸਕੀਮ ਦੀ ਤੇ ਤੁਸੀਂ ਇਹਨੂੰ ਇੰਪਲੀਮੈਂਟ ਵੀ ਨਹੀਂ ਕਰ ਰਹੇ। ਕਿਤੇ ਪਿੰਡ ਦੇ ਪਿੰਡਾਂ ਦੇ ਵਿੱਚ ਜਦੋਂ ਅਸੀਂ ਜਾਂਦੇ ਆ ਤੇ ਪਿੰਡਾਂ ਦੇ ਵਿੱਚ ਕਿਤੇ ਤਾਂ ਇਸ ਡਰੋਨ ਵਾਲੇ ਜਦੋਂ, ਕਿਉਂਕਿ ਸਾਰਿਆਂ ਨਾਲੋਂ ਪਹਿਲਾਂ ਡਰੋਨ ਜਾਂਦਾ ਮੈਪਿੰਗ ਵਾਸਤੇ, ਕਿਤੇ ਇੱਕ ਸਾਲ ਹੋ ਗਿਆ ਡਰੋਨ ਨੂੰ ਗਏ ਨੂੰ, ਕਿਤੇ ਦਸ ਮਹੀਨੇ ਹੋ ਗਏ, ਪਰ ਲੋਕਾਂ ਨੂੰ ਉਹਨਾਂ ਦਾ ਬਣਦਾ ਹੱਕ ਕਿਉਂ ਨਹੀਂ ਦਿੱਤਾ ਜਾ ਰਿਹਾ? ਉਹਨਾਂ ਦੇ ਘਰ ਉਹਨਾਂ ਤੋਂ ਕਿਉਂ ਦੂਰ ਕੀਤੇ ਜਾ ਰਹੇ ਨੇ? ਜਿਹੜਾ ਉਹਨਾਂ ਦਾ ਹੱਕ ਹੈ, ਜਿਹੜਾ ਉਹਨਾਂ ਨੂੰ ਮਾਲਕਾਨਾ ਹੱਕ ਮਿਲਣਾ ਚਾਹੀਦਾ, ਉਹ ਖੋਹਣ ਦੀ ਕੋਸ਼ਿਸ਼ ਕਰ ਰਹੀ ਹੈ ਪੰਜਾਬ ਸਰਕਾਰ। ਤੇ ਮੈਂ ਪੰਜਾਬ ਸਰਕਾਰ ਨੂੰ ਤੁਹਾਡੇ ਜ਼ਰੀਏ ਇਹ ਜ਼ਰੂਰ ਚੇਤਾਵਨੀ ਦੇਣਾ ਚਾਹੁੰਦਾ, ਕਿਉਂਕਿ ਅੱਜ ਤਾਂ ਅਸੀਂ ਥੋੜੇ ਲੋਕ, ਸਿਰਫ ਪਾਰਟੀ ਪਾਰਟੀ ਦੇ ਲੋਕ ਆਏ ਆ। ਮੈਂ ਪਿੰਡਾਂ ਪਿੰਡਾਂ ਦੇ ਵਿੱਚ ਗਿਆ, ਪਿੰਡਾਂ ਪਿੰਡਾਂ ਦੇ ਵਿੱਚ ਇੰਨਾ ਜ਼ਿਆਦਾ ਰੋਸ ਹੈ ਲੋਕਾਂ ਦੇ ਵਿੱਚ ਕਿ ਸਾਡਾ ਘਰ ਸਾਡੇ ਤੋਂ ਖੋਇਆ ਜਾ ਰਿਹਾ ਤੇ ਪੰਜਾਬ ਸਰਕਾਰ ਸਾਡਾ ਘਰ ਖੋਹਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਜਿਹੜੀ ਕੇਂਦਰ ਸਰਕਾਰ ਹੈ ਉਹ ਉਹਨਾਂ ਨੂੰ ਮਾਲਕਾਨਾ ਹੱਕ ਦੇ ਰਹੀ ਹੈ। ਇਸ ਕਰਕੇ ਅੱਜ ਅਸੀਂ ਇਹ ਮੰਗ ਪੱਤਰ ਦੇਣ ਵਾਸਤੇ ਆਏ ਸੀ। ਆ ਬਿਲਕੁਲ, ਦੇਖੋ, ਮੈਂ ਪਹਿਲਾਂ ਵੀ ਇਹ ਮੁੱਦਾ ਚੱਕਿਆ ਸੀਗਾ ਅੱਜ ਤੋਂ ਤਿੰਨ ਕੁ ਮਹੀਨੇ ਪਹਿਲਾਂ ਤਾਂ ਉਦੋਂ ਐਸਡੀਐਮ ਸਾਹਿਬ ਦੇ ਇੱਕ ਬਿਆਨ ਲੱਗਿਆ ਸੀਗਾ ਅਖਬਾਰ ਦੇ ਵਿੱਚ ਵੀ ਅਸੀਂ ਪ੍ਰਪੋਜ਼ਲ ਭੇਜ ਰੱਖੀ ਹੈ। ਤੇ ਅੱਜ ਜਦੋਂ ਮੈਂ ਹੈਰਾਨੀ ਆ, ਚਲੋ ਐਸਡੀਐਮ ਸਾਹਿਬ ਪੰਜਾਬ ਸਰਕਾਰ ਦੇ ਆਫੀਸਰ ਨੇ, ਮੈਂ ਪੁੱਛਿਆ ਉਹਨਾਂ ਨੂੰ ਤੇ ਉਹਨਾਂ ਨੇ ਕਿਹਾ ਵੀ ਕੁਝ ਪ੍ਰਪੋਜ਼ਲ ਅਸੀਂ ਹੁਣ ਰੀਸੈਂਟਲੀ ਭੇਜੀ ਹੈ, ਪਹਿਲਾਂ ਵੀ ਕੋਈ ਪਹਿਲੀ ਸਰਕਾਰ ਦੇ ਵਿੱਚ ਭੇਜੀ ਹੋਣੀ ਹੈ, ਪਰ ਜਿੱਥੋਂ ਤੱਕ ਮੇਰੀ ਜਾਣਕਾਰੀ ਹੈ ਉੱਪਰ ਕੇਂਦਰ ਸਰਕਾਰ, ਕਿਉਂਕਿ ਕੰਮ ਤਾਂ ਇਹਨਾਂ ਨੇ ਕਰਾਉਣਾ, ਕੇਂਦਰ ਸਰਕਾਰ ਨੇ ਫੰਡਿੰਗ ਕਰਨੀ ਹੈ, ਇਹਨਾਂ ਨੇ ਕੋਈ ਪ੍ਰਪੋਜ਼ਲ ਬਣਾ ਕੇ ਉਹਨਾਂ ਨੂੰ ਅਗਰ ਭੇਜਣਗੇ, ਇਹ ਬਿਲਕੁਲ ਹਾਲੇ ਤੱਕ ਥੱਲੜੇ ਲੈਵਲ ਤੇ ਕੋਈ ਕੰਮ ਸਟਾਰਟ ਨਹੀਂ ਹੋਇਆ। ਭਗਵੰਤ ਮਾਨ ਸਾਹਿਬ ਕਹਿੰਦੇ ਜ਼ਰੂਰ ਆ ਕਿ ਧੂਰੀ ਪੰਜਾਬ ਦਾ ਧੁਰਾ ਹੈ ਤੇ ਪੰਜਾਬ ਦਾ ਜਿਹੜਾ ਵੀ ਕੰਮ ਹੋਊਗਾ ਪਹਿਲਾਂ ਇੱਥੋਂ ਸ਼ੁਰੂ ਕਰਾਂਗੇ। ਹਸਪੀਟਲ ਦਾ ਹਾਲ ਦੇਖ ਲਓ, ਧੂਰੀ ਦੀਆਂ ਸੜਕਾਂ ਦਾ ਹਾਲ ਦੇਖ ਲਓ, ਪਿੰਡਾਂ ਦੀਆਂ ਸੜਕਾਂ ਦਾ ਹਾਲ ਦੇਖ ਲਓ, ਤੇ ਰੇਲਵੇ ਫਾਟਕ ਜਿਹੜਾ ਸਭ ਤੋਂ ਵੱਡਾ ਇੱਕ ਮੁੱਦਾ ਹੈ, ਸਭ ਤੋਂ ਵੱਡੀ ਲੋੜ ਹੈ। ਅੱਜ ਜਿਹੜਾ ਦੂਸਰਾ ਇੱਕੋ ਇੱਕ ਪੁਲ ਬਣਿਆ ਹੋਇਆ ਉਹ ਵੀ ਕਿਤੇ ਖਦਸ਼ਾ ਖਦਸ਼ਾ ਹਾਦਸਾ ਹੋ ਸਕਦਾ ਉਹਦੇ ਉੱਤੇ, ਇੰਨਾ ਖਸਤਾ ਹਾਲਤ ਹੋ ਚੁੱਕੀ ਹੈ ਉਹਦੀ। ਅੱਜ ਧੂਰੀ ਦੇ ਪੁਲ ਦਾ ਵੀ ਮੁੱਦਾ ਚੱਕਿਆ ਤੇ ਇਹ ਦੋ ਮੁੱਦੇ ਅੱਜ ਸਾਡੇ ਸੀ। ਜੇ ਅਗਰ ਇਹਨੂੰ ਜਿਹੜੀ ਉਹ ਜਿਵੇਂ ਐਸਡੀਐਮ ਸਾਹਿਬ ਕਹਿ ਰਹੇ ਸੀ ਵੀ ਅਸੀਂ ਚਿੱਠੀ ਭੇਜ ਦਾਂਗੇ ਅੱਗੇ ਸਰਕਾਰ ਨੂੰ, ਅਗਰ ਸਰਕਾਰ ਇਹ ਗੱਲ ਨੂੰ ਇੰਪਲੀਮੈਂਟ ਕਰਦੀ ਹੈ, ਕਿਉਂਕਿ ਉਹਨਾਂ ਨੇ ਭਰੋਸਾ ਦਿਵਾਇਆ ਵੀ ਅਸੀਂ ਘਰਾਂ ਦੇ ਮਾਲਕਾਨਾ ਹੱਕ ਵੀ ਦੇ ਦਾਂਗੇ ਤੇ ਜਿਹੜਾ ਇਹ ਪੁਲ ਦਾ ਪ੍ਰਪੋਜ਼ਲ ਹੈ ਉਹ ਵੀ ਅਸੀਂ ਭੇਜਾਂਗੇ, ਅਗਰ ਸਹੀ ਤਰੀਕੇ ਦੇ ਨਾਲ ਧੂਰੀ ਦੇ ਲੋਕਾਂ ਦੀ ਆਵਾਜ਼ ਸੁਣੀ ਜਾਂਦੀ ਹੈ ਤਾਂ ਠੀਕ ਹੈ, ਨਹੀਂ ਅਸੀਂ ਫਿਰ ਕੋਈ ਨਾ ਕੋਈ ਵੱਡਾ ਸੰਘਰਸ਼ ਵਿੱਢਣ ਦੇ ਰਾਹ ਦੇ ਉੱਤੇ ਤੁਰਾਂਗੇ।
ਮਕਸਦ ਇਹੀ ਸੀ ਜੀ, ਦੇਖੋ ਕੇਂਦਰ ਸਰਕਾਰ ਵੱਲੋਂ ਲਾਲ ਲਕੀਰ ਦੇ ਅੰਦਰ ਜਿਹੜੇ ਮਕਾਨ ਨੇ, ਪੁਰਾਣੀਆਂ ਮਲਕੀਅਤਾਂ, ਜਿੱਥੇ ਲੋਕ ਪੁਰਾਣੇ ਕਾਫੀ ਸਮੇਂ ਤੋਂ ਰਹਿ ਰਹੇ ਨੇ, ਸੱਤਰ ਪਝੱਤਰ ਸਾਲਾਂ ਤੋਂ, ਉਹਨਾਂ ਨੂੰ ਮਾਲਕਾਨਾ ਹੱਕ ਨਹੀਂ ਮਿਲ ਰਿਹਾ ਸੀ। ਕੇਂਦਰ ਸਰਕਾਰ ਨੇ ਦੋ ਹਜ਼ਾਰ ਇੱਕੀ 'ਚ ਇੱਕ ਸਕੀਮ ਚਲਾਈ ਸੀ, ਜਿਹਦੇ ਤਹਿਤ ਜਿਹੜੇ ਲੋਕਾਂ ਕੋਲੇ ਆਪਣੇ ਘਰ ਨਹੀਂ ਹੈਗੇ, ਉਹਨਾਂ ਨੂੰ ਮਤਲਬ ਰਹਿ ਰਹੇ ਨੇ ਜਿੱਥੇ, ਉਹਨਾਂ ਦਾ ਮਾਲਕਾਨਾ ਹੱਕ ਲਾਲ ਲਕੀਰ ਦੇ ਅੰਦਰ ਦਿੱਤੇ ਜਾਣੇ ਸੀ। ਉਹ ਕਾਫੀ ਸਮੇਂ ਤੋਂ ਪੈਂਡਿੰਗ ਚੱਲ ਰਿਹਾ ਸੀ ਕੰਮ। ਉਹਦੇ ਸਿਲਸਿਲੇ ਦੇ ਵਿੱਚ ਅਸੀਂ ਮੰਗ ਪੱਤਰ ਦਿੱਤਾ ਐਸਡੀਐਮ ਸਾਹਿਬ ਨੂੰ ਵੀ ਇਹਨਾਂ ਨੂੰ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ ਤੇ ਲੋਕਾਂ ਨੂੰ ਉਹਨਾਂ ਦਾ ਮਾਲਕਾਨਾ ਹੱਕ ਦਿੱਤਾ ਜਾਵੇ।
ਓਵਰ ਬ੍ਰਿਜ ਸੰਬੰਧੀ ਵੀ ਮੰਗ ਕੀਤੀ ਗਈ ਹੈ।
ਹਾਂਜੀ, ਓਵਰ ਬ੍ਰਿਜ ਸੰਬੰਧੀ ਵੀ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਕਿ ਕਾਫੀ ਸਮੇਂ ਤੋਂ ਲਟਕ ਰਿਹਾ ਇਹ ਪ੍ਰਪੋਜ਼ਲ, ਵੀ ਜੋ ਵੀ ਕੇਂਦਰ ਨੂੰ ਪ੍ਰਪੋਜ਼ਲ ਭੇਜਣੀ ਸੀ ਪੰਜਾਬ ਸਰਕਾਰ ਨੇ, ਤਾਂ ਉਹ ਭੇਜ ਕੇ ਕੰਮ ਸ਼ੁਰੂ ਕਰਵਾਇਆ ਜਾਵੇ ਪੁੱਲ, ਤਾਂ ਕਿ ਆਉਣ ਜਾਣ ਵਿੱਚ ਲੋਕਾਂ ਨੂੰ ਸੁਖਾਲੀ ਹੋ ਸਕੇ।